ਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਹੁਣ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਨੂੰ ਕਹਿੰਦੇ ਹਨ ਕਿ ਰਾਜਨ, ਤੁਸੀਂ ਬਹੁਤ ਮਾੜਾ ਕਾਰਜ ਕੀਤਾ ਆਪਣੀਆਂ ਕੁੜੀਆਂ ਦੇ ਡੋਲੇ ਤੁਰਕਾਂ ਦੇ ਘਰੇ ਦੇ ਕੇ। ਤੁਹਾਡੀ ਤਾਂ ਚਾਰੇ ਪਾਸੇ ਨਿੰਦਿਆ ਹੀ ਬਹੁਤ ਫੈਲ ਚੁੱਕੀ ਹੈ, ਬਹੁਤ ਤੁਹਾਡੀ ਘੋਰ ਨਿੰਦਿਆ ਹੋ ਚੁੱਕੀ ਹੈ। ਤਾਂ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਫਿਰ ਮਾਫੀਆਂ ਮੰਗਣ ਲੱਗ ਜਾਂਦੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ, ਜੋ ਅਸਲ ਰਾਜਪੂਤ ਹੁੰਦੇ ਹਨ ਉਹ ਆਪਣੀਆਂ ਧੀਆਂ ਭੈਣਾਂ ਦੇ ਡੋਲੇ ਇਹਨਾਂ ਮੁਗਲਾਂ ਦੇ ਘਰੇ, ਇਹਨਾਂ ਤੁਰਕਾਂ ਦੇ ਘਰੇ ਨਹੀਂ ਦਿੰਦੇ। ਸਾਡੇ ਦਾਦਾ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸਾਡੇ ਪਿਤਾ ਦੇ ਗੁਰੂ ਪਿਤਾ ਹਰਗੋਬਿੰਦ ਸਿੰਘ ਜੀ ਨੇ ਤੁਹਾਡੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਤਾਂ ਉਹ ਕਹਿੰਦੇ ਹਨ ਕਿ ਹਾਂ ਸੱਚੇ ਪਾਤਸ਼ਾਹ, ਤੁਹਾਡੇ ਦਾਦਾ ਜੀ ਨੇ ਸਾਡੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਤੁਸੀਂ ਵੀ ਉਹਨਾਂ ਵਿੱਚੋਂ ਹੀ ਇੱਕ ਹੋ, ਤੁਹਾਡੇ ਵਿੱਚ ਉਹਨਾਂ ਦਾ ਹੀ ਖੂਨ ਹੈ। ਅੱਗਿਓਂ ਉਹ ਰਾਜਪੂਤ ਰਾਜੇ ਕਹਿੰਦੇ ਹਨ ਕਿ ਹਾਂ ਸੱਚੇ ਪਾਤਸ਼ਾਹ, ਤੁਹਾਡੇ ਵਿੱਚ ਤੁਹਾਡੇ ਦਾਦਾ ਜੀ ਦਾ ਖੂਨ ਹੈ, ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਜੀ ਦਾ ਖੂਨ ਹੈ ਤੇ ਤੁਸੀਂ ਬਹੁਤ ਵੱਡੇ ਸੂਰਬੀਰ ਯੋਧੇ ਹੋ ਤੇ ਤੁਹਾਡੀਆਂ ਬਾਹਾਂ ਵਿੱਚ ਬਹੁਤ ਜ਼ੋਰਦਾਰ ਬਲ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ, ਅਸੀਂ ਤਾਂ ਹੀ ਕਹਿੰਦੇ ਹਾਂ ਕਿ ਤੁਸੀਂ ਵੀ ਥੋੜ੍ਹਾ ਵੀਰ ਰਸ ਦਿਖਾਓ ਤੇ ਆਪਣੀਆਂ ਧੀਆਂ ਭੈਣਾਂ ਦੇ ਡੋਲੇ ਇਹਨਾਂ ਤੁਰਕਾਂ ਦੇ ਘਰੇ ਨਾ ਦਿਓ। ਤੁਸੀਂ ਉਹਨਾਂ ਦੀ ਰਾਖੀ ਕਰਨ ਦੀ ਥਾਂ 'ਤੇ ਤੁਸੀਂ ਇਹਨਾਂ ਕਸਾਈਆਂ ਦੇ ਘਰ ਆਪਣੀਆਂ ਭੈਣਾਂ, ਆਪਣੀਆਂ ਧੀਆਂ ਦੇ ਡੋਲੇ ਦੇ ਦਿੰਦੇ ਹੋ। ਉਹ ਤਾਂ ਕਸਾਈ ਹਨ, ਉਹ ਤਾਂ ਮਾਸ ਖਾਂਦੇ ਹਨ, ਮੀਟ ਖਾਂਦੇ ਹਨ ਤੇ ਸਾਰਾ ਦਿਨ ਅਯਾਸ਼ੀ ਕਰਦੇ ਹਨ। ਤੁਸੀਂ ਇਹ ਕੀ ਸੋਚ ਕੇ ਆਪਣੀਆਂ ਧੀਆਂ ਭੈਣਾਂ ਦੇ ਡੋਲੇ ਉਹਨਾਂ ਦੇ ਘਰ ਦਿੱਤੇ ਹਨ? ਫੇਰ ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਮਾਫੀਆਂ ਮੰਗਣ ਲੱਗ ਜਾਂਦੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ ਚਲੋ ਕੋਈ ਗੱਲ ਨਹੀਂ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਉਹ ਬਖਸ਼ਣਹਾਰ ਹੈ। ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਕੋਈ ਗੱਲ ਨਹੀਂ ਭਾਈ, ਇਹ ਵੱਡੀ ਭੁੱਲ ਹੈ, ਪਰ ਅੱਗੇ ਤੋਂ ਨਹੀਂ ਹੋਣੀ ਚਾਹੀਦੀ। ਤੇ ਫਿਰ ਆਪਣੇ ਸਿੰਘਾਂ ਨੂੰ ਹੁਕਮ ਦਿੰਦੇ ਹਨ ਤੇ ਜੈ ਸਿੰਘ ਨਾਂ ਦੇ ਰਾਜਪੂਤ ਰਾਜੇ ਨੂੰ ਇੱਕ ਕਿਰਪਾਨ ਭੇਟ ਕਰਦੇ ਹਨ ਤੇ ਇੱਕ ਢਾਲ ਭੇਟ ਕਰਦੇ ਹਨ। ਦੋਵੇਂ ਚੀਜ਼ਾਂ ਲੈ ਕੇ ਸਿੰਘ ਬਹੁਤ ਖੁਸ਼ ਹੁੰਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਸੀਸ ਝੁਕਾ ਕੇ ਬੜਾ ਪ੍ਰਸੰਨ ਹੁੰਦਾ ਹੈ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਰਾਜਾ ਅਜੀਤ ਸਿੰਘ ਜੀ ਨੂੰ ਇੱਕ ਤੀਰਾਂ ਦਾ ਭੱਥਾ ਦਿੰਦੇ ਹਨ ਤੇ ਇੱਕ ਤੀਰ ਕਮਾਨ ਦਿੰਦੇ ਹਨ ਤੇ ਰਾਜਾ ਅਜੀਤ ਸਿੰਘ ਜੀ ਵੀ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਦੋਵੇਂ ਗੁਰੂ ਗੋਬਿੰਦ ਸਿੰਘ ਜੀ ਤੋਂ ਇਹ ਭੇਟਾ ਲੈ ਕੇ ਉੱਥੋਂ ਖੁਸ਼ੀ-ਖੁਸ਼ੀ ਚਲੇ ਜਾਂਦੇ ਹਨ ਤੇ ਵਾਅਦਾ ਕਰਦੇ ਹਨ ਕਿ ਅੱਗੇ ਤੋਂ ਇਹ ਭੁੱਲ ਨਹੀਂ ਹੋਵੇਗੀ ਤੇ ਆਪਣੇ ਰਾਜ ਵਿੱਚ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਹਨ ਤੇ ਕਹਿੰਦੇ ਹਨ ਕਿ ਦੇਖੋ, ਇਹ ਗੁਰੂ ਗੋਬਿੰਦ ਸਿੰਘ ਜੀ ਜੋ ਗੁਰੂ ਨਾਨਕ ਦੇਵ ਜੀ ਦੇ ਗੱਦੀ ਦੇ ਵਾਰਸ ਹਨ, ਉਹਨਾਂ ਨੇ ਸਾਨੂੰ ਇਹ ਭੇਟ ਕੀਤਾ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।